ਮਨੁੱਖ ਦੀ ਦੁਨੀਆ ਦੇ ਚੋਂ ਅੱਖਰ ਹਟਾ ਦਿਓ ਤੇ ਬੰਦੇ ਤੇ ਪਸ਼ੂ 'ਚ ਕੀ ਫਰਕ ਹੈ? ਕੁਝ ਵੀ ਨਹੀਂ। ਅੱਖਰਾਂ ਕਰਕੇ ਬੰਦੇ ਨੇ ਤਰੱਕੀ ਕੀਤੀ ਹੈ, ਅੱਖਰਾਂ ਕਰਕੇ ਮਨੁੱਖ ਦਾ ਵਿਕਾਸ ਹੋਇਆ ਹੈ, ਅੱਖਰਾਂ ਕਰਕੇ ਗਿਆਨ ਧਿਆਨ ਦਾ ਜਨਮ ਹੋਇਆ ਹੈ, ਅੱਖਰਾਂ ਕਰਕੇ ਕਲਾ ਦਾ, ਸੰਗੀਤ ਦਾ ਜਨਮ ਹੋਇਆ ਹੈ। ਸਾਰਾ ਗਿਆਨ ਧਿਆਨ ਅੱਖਰਾਂ ਦੇ ਉੱਤੇ ਖੜਾ ਹੈ। ਭਗਤ ਕਬੀਰ ਵੀ ਕਹਿੰਦੇ ਨੇ, ਅੱਖਰ ਅੰਦਰ ਤ੍ਰਿਭੁਵਨ ਆਧਾਰ ਹੈ। ਤਿੰਨ ਲੋਕਾਂ ਦਾ ਜਿਹੜਾ ਗਿਆਨ ਹੈ ਅੱਖਰਾਂ ਦੇ ਵਿੱਚ, ਤੇ ਸਾਹਿਬ ਕਹਿਣ ਲੱਗੇ ਜਿਨ੍ਹਾਂ ਅੱਖਰਾਂ ਦੇ ਵਿੱਚ ਤਿੰਨ ਲੋਕਾਂ ਦਾ ਗਿਆਨ ਹੈ, ਮਨੁੱਖੀ ਦੁਨੀਆ ਦੀ ਸਾਰੀ ਹਲਚਲ ਅੱਖਰਾਂ ਤੇ ਖੜੀ ਹੈ, ਤੇ ਤੂੰ ਕਹਿੰਦਾ ਅੱਖਰ ਬੇਮਾਇਨੇ ਨੇ। ਨਹੀਂ, ਇੱਕ ਇੱਕ ਅੱਖਰ ਦੇ ਵਿੱਚ ਬਹੁਤ ਕੁਝ ਪਿਆ ਹੈ। ਅਗਰ ਪ੍ਰੇਰਣਾ ਲੈਣ ਦੀ ਜਾਚ ਹੋਵੇ, ਸਿੱਖਿਆ ਲੈਣ ਦੀ ਜਾਚ ਹੋਵੇ, ਤਾਂ ਮੈਂ ਅਰਜ਼ ਕਰ ਦਿਆਂ, ਜਿਸ ਨੂੰ ਸਕੂਲੀ ਵਿੱਦਿਆ ਕਹਿੰਦੇ ਨੇ, ਗੁਰੂ ਨਾਨਕ ਨੇ ਨਹੀਂ ਲਈ। ਆਤਮ ਅਨੁਭਵ ਹੈ, ਅਨੁਭਵ ਪ੍ਰਕਾਸ਼ ਹੈ। ਜਿਸ ਨੂੰ ਸਕੂਲੀ ਵਿੱਦਿਆ ਕਹਿੰਦੇ ਨੇ, ਉਹ ਕਬੀਰ ਕੋਲ ਨਹੀਂ ਹੈ। ਕਬੀਰ ਵੀ ਕਹਿੰਦਾ ਹੈ, ਵਿਦਿਆ ਨਹੀਂ ਪਰੋਂ ਬਾਦ ਨਹੀਂ ਜਾਣੋ, ਹਰ ਗੁਣ ਕਥਤ ਸੁਨਤ ਬਹੁ ਰਾਨੋ। ਤਾਂ ਮੈਂ ਅਰਜ਼ ਕਰਾਂ, ਧਰਮ ਕਿਸੇ ਇਲਮ ਤੇ ਨਹੀਂ ਖੜਾ, ਧਰਮ ਖੜਾ ਹੈ ਸਾਧਨਾ ਤੇ। ਇਲਮ ਦਾ ਮਤਲਬ ਹੈ ਕੁਝ ਜਾਣ ਲੈਣਾ, ਸਾਧਨਾ ਦਾ ਮਤਲਬ ਹੈ ਆਪਣੇ ਆਪ ਨੂੰ ਬਦਲਣਾ। ਮੈਂ ਜੈਸਾ ਹਾਂ ਵੈਸਾ ਗੁਰੂ ਨੂੰ ਕਬੂਲ ਨਹੀਂ ਹੋ ਸਕਾਂਗਾ, ਮੈਂ ਜੈਸਾ ਹਾਂ ਵੈਸਾ ਪ੍ਰਮਾਤਮਾ ਨੂੰ ਕਬੂਲ ਨਹੀਂ ਹੋ ਸਕਾਂਗਾ, ਬਦਲਣਾ ਹੈ। ਤੋ ਯਕੀਨ ਜਾਣੋ, ਕੁਝ ਜਾਣਨਾ, ਕੁਝ ਇਲਮ ਹਾਸਲ ਕਰ ਲੈਣਾ ਬੜੀ ਸੌਖੀ ਗੱਲ ਹੈ, ਬਦਲਣਾ ਬੜੀ ਔਖੀ ਗੱਲ ਹੈ। ਤੁਸੀਂ ਕਥਾ ਸੁਣ ਲਈ, ਕੀ ਔਖਿਆਈ ਹੈ? ਦੋ ਚਾਰ ਕਿਤਾਬਾਂ ਪੜ੍ਹ ਲਓ, ਅੱਖਰਾਂ ਦੇ ਅਰਥ ਪੜ੍ਹ ਲਓ ਗੁਰੂ ਗ੍ਰੰਥ ਸਾਹਿਬ ਦੇ, ਕੀ ਔਖਿਆਈ ਹੈ? ਕੋਈ ਔਖਿਆਈ ਨਹੀਂ। ਇਲਮ ਹੈ, ਜਾਣ ਲਿਆ, ਲੇਕਿਨ ਹੁਣ ਆਪਣੇ ਆਪ ਨੂੰ ਬਦਲਣਾ ਹੈ, ਇਹ ਬੜੀ ਔਖੀ ਗੱਲ ਹੈ, ਬਹੁਤ ਔਖੀ ਹੈ। ਇਸ ਵਾਸਤੇ ਮੈਂ ਅਰਜ਼ ਕਰਦਾ, ਧਰਮ ਕੋਈ ਇਲਮ ਤੇ ਨਹੀਂ ਖੜਾ, ਇਸ ਚੱਕਰ 'ਚ ਨਾ ਪੈਣਾ। 100 ਕਿਤਾਬਾਂ ਬੰਦਾ ਪੜ੍ਹ, ਪੜ੍ਹੀਏ ਜੇਤੇ ਬਰਸ ਭਰ, ਪੜ੍ਹੀਏ ਜੇਤੇ ਮਾਸ, ਬਹੁਤਾ ਹੀ ਬੰਦਾ ਪੜ੍ਹ ਲਵੇ, ਉਹਦੇ ਨਾਲ ਕੀ ਹੋਣਾ ਹੈ? ਪੜ੍ਹੀਏ ਗੁਣੀਏ ਨਾਮ ਸਭ ਸੁਣੀਏ, ਅਨੁਭਵ ਭਾਵ ਨ ਦਰਸੇ, ਲੋਹਾ ਕੰਚਨ ਰਿੰਡ ਹੋਏ ਕੈਸੇ, ਜੋ ਪਾਰਸ ਨੇ ਪਰਸੇ। ਬਲਕਿ ਸਾਹਿਬ ਤੇ ਉਸ ਪੜ੍ਹੇ ਲਿਖੇ ਨੂੰ ਮੂਰਖ ਕਹਿੰਦੇ ਨੇ। ਕਿਹੜੇ ਪੜ੍ਹੇ ਲਿਖੇ ਨੂੰ? ਪੜ੍ਹਿਆ ਮੂਰਖ ਆਖੀਏ, ਜਿਤ ਲਬ ਲੋਭ ਅਹੰਕਾਰ। ਜਿੱਥੇ ਹੰਕਾਰ ਹੈ, ਲੋਭ ਹੈ, ਵਾਸ਼ਨਾ ਹੈ। ਸਾਹਿਬ ਕਹਿੰਦੇ, ਕੌਣ ਕਹਿੰਦਾ ਪੜ੍ਹਿਆ ਲਿਖਿਆ ਤੇ ਮੂਰਖ ਹੈ, ਮਹਾ ਕੁਬੱਡ ਹੈ, ਇਹਨੂੰ ਕੱਖ ਵੀ ਨਹੀਂ ਪਤਾ। ਪੜ੍ਹਿਆ ਮੂਰਖ ਆਖੀਏ, ਜਿਤ ਲਬ ਲੋਭ ਅਹੰਕਾਰ, ਜਿਹਦੇ ਅੰਦਰ ਹੰਕਾਰ ਹੈ ਬੜਾ ਭਾਰੀ। ਮੈਨੂੰ ਇਸ ਦੁਨੀਆ 'ਚ ਬੜੇ ਇਸ ਤਰ੍ਹਾਂ ਦੇ ਬੰਦੇ ਮਿਲੇ ਹੰਕਾਰੀ, ਜਿਹੜੇ ਕਹਿੰਦੇ ਰਹੇ, ਗਿਆਨੀ ਜੀ ਅਸੀਂ ਨਾ ਹੋਈਏ ਤੇ ਪਤਾ ਨਹੀਂ ਕਿਵੇਂ ਕੌਮ ਚੱਲੇਗੀ, ਅਸੀਂ ਨਾ ਹੋਈਏ ਤੇ ਸਕੂਲ ਕਿਸ ਤਰ੍ਹਾਂ ਚੱਲੇਗਾ, ਅਸੀਂ ਨਾ ਹੋਈਏ ਤੇ ਲੰਗਰ ਕਿਸ ਤਰ੍ਹਾਂ ਚੱਲੇਗਾ, ਅਸੀਂ ਨਾ ਹੋਈਏ ਤੇ ਗੁਰਦੁਆਰਾ ਕਿਸ ਤਰ੍ਹਾਂ ਚੱਲੇਗਾ। ਇਸ ਤਰ੍ਹਾਂ ਦੇ ਬੰਦੇ ਮੈਨੂੰ ਸਮੁੱਚੀ ਦੁਨੀਆ 'ਚ ਮਿਲੇ। ਔਰ ਜਦ ਵੀ ਕੋਈ ਕਹਿੰਦਾ ਗਿਆਨੀ ਜੀ ਅਸੀਂ ਨਹੀਂ ਹੋਵਾਂਗੇ ਤੇ